ਜਦੋਂ ਗੁਰੂ ਜੀ ਦੇ ਸਿੰਘਾਂ ਨੇ ਭਾਈ ਘਨ੍ਹਈਆ ਜੀ ਨੂੰ ਮੁਗਲਾਂ, ਪਹਾੜੀ ਰਾਜਿਆਂ ਦੇ ਸਿਪਾਹੀਆਂ ਨੂੰ ਪਾਣੀ ਪਿਲਾਉਂਦੇ ਹੋਏ ਦੇਖਿਆ ਤਾਂ ਗੁਰੂਆਂ ਜੀ ਕੋਲ ਜਾ ਕੇ ਸਿੰਘਾਂ ਨੇ ਸ਼ਿਕਾਇਤ ਕੀਤੀ। ਕਿਸੇ ਆਖਿਆ ਜਾਏ ਦਸ਼ਮੇਸ਼ ਜੀ ਨੂੰ ਸੱਚੇ ਪਾਤਸ਼ਾਹ ਜਰਾ ਖਿਆਲਿਆ ਜੇ। ਮੋਏ ਬੈਰੀਆਂ ਤਾਈਂ ਜਿਵਾਣ ਵਾਲਾ, ਬੈਰੀ ਵਿੱਚ ਬੁੱਕਲ ਤੁਸਾਂ ਪਾਲਿਆ ਜੇ। ਮੋਏ ਬੈਰੀਆਂ ਤਾਈਂ ਪਾਣੀ ਪਿਲਾਣ ਵਾਲਾ, ਬੈਰੀ ਵਿੱਚ ਬੁੱਕਲ ਤੁਸਾਂ ਪਾਲਿਆ ਜੇ। ਸੱਚੇ ਪਾਤਸ਼ਾਹ ਜੀ, ਵੇਖੋ ਉਹਨਾਂ ਨੂੰ ਫਿਰ ਉਹ ਉਠਾਈ ਜਾਂਦਾ, ਮਾਰ ਜਿਨ੍ਹਾਂ ਨੂੰ ਅਸਾਂ ਨੇ ਢਾਹ ਲਿਆ ਜੇ। ਲਿਆਵੇ ਵੈਰੀਆਂ ਤਾਈਂ ਫਿਰ ਹੋਸ਼ ਅੰਦਰ, ਇਹਨੇ ਆਪਣਾ ਹੋਸ਼ ਭੁਲਾ ਲਿਆ ਜੇ। ਜ਼ਖ਼ਮੀ ਪਿਆਸਿਆਂ ਨੂੰ ਪਾਣੀ ਪਿਲਾ ਪਿਲਾ ਕੇ, ਘਨ੍ਹਈਆ ਫਿਰ ਵੈਰੀਆਂ ਨੂੰ ਉਠਾ ਰਿਹਾ ਜੇ। ਇੰਨਾ ਸੁਣ ਕੇ ਗੁਰੂ ਜੀ ਭਾਈ ਘਨ੍ਹਈਆ ਜੀ ਨੂੰ ਆਪਣੇ ਕੋਲ ਬੁਲਾਉਂਦੇ ਨੇ। ਘਨ੍ਹਈਆ, ਗੱਲ ਕੀ ਏ, ਆਪਣਾ ਤੇ ਬਿਗਾਨਾ ਵੀ ਭੁੱਲ ਗਿਆ ਏਂ? ਅੱਗੋਂ ਭਾਈ ਘਨ੍ਹਈਆ ਜੀ ਗੁਰੂ ਜੀ ਨੂੰ ਆਖਣ ਲੱਗੇ, ਸੱਚੇ ਸਤਿਗੁਰ ਜੀ, ਤੇਰੀ ਸ਼ਰਨ ਆ ਕੇ ਮੈਂ ਤੇ ਭੇਦ ਹਕੀਕਤ ਵਾਲਾ ਪੜ ਲਿਆ ਏ। ਹੁੰਦਾ ਭੇਦ ਭਾਵ ਜੋ ਮਨੁੱਖਤਾ ਵਿੱਚ, ਪਰ ਤੇਰੇ ਤੇ ਆ ਕੇ ਹਕੀਕਤ ਦਾ ਬੂਹਾ ਖੁੱਲ੍ਹ ਗਿਆ ਏ। ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨ ਆਈ। ਤੇਰੇ ਦਰ ਤੇ ਆਉਣ ਤੋਂ ਬਾਅਦ ਸੱਚੇ ਸਤਿਗੁਰ ਜੀ, ਮੈਨੂੰ ਸਾਰੇ ਆਪਣੇ ਹੀ ਲੱਗਦੇ ਨੇ। ਭਾਈ ਘਨ੍ਹਈਆ ਜੀ ਦੇ ਮੂੰਹੋਂ ਇਹ ਬੋਲ ਸੁਣ ਕੇ ਗੁਰੂ ਜੀ ਨੇ ਇੱਕ ਮਲ੍ਹਮ ਦੀ ਡੱਬੀ ਭਾਈ ਘਨ੍ਹਈਆ ਜੀ ਨੂੰ ਦਿੱਤੀ ਤੇ ਉਪਦੇਸ਼ ਦਿੱਤਾ ਕਿ ਅੱਗੇ ਤੋਂ ਜ਼ਖ਼ਮੀਆਂ ਦੇ ਪਾਣੀ ਪਿਲਾਉਣ ਦੇ ਨਾਲ-ਨਾਲ ਮਲ੍ਹਮ ਪੱਟੀ ਵੀ ਕਰਨਾ।